ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ MANGANESE SULPHATE ਬਾਰੇ, ਉਹਦੇ ਬਾਰੇ ਕੁਝ ਜਾਣਕਾਰੀ ਹੈ ਤੇ ਪੱਤੇ ਇਸ ਨੂੰ ਕਿਸ ਰੂਪ 'ਚ ਲੈਂਦੇ ਨੇ ਜਾਂ ਬੂਟੇ ਇਸ ਨੂੰ ਕਿਸ ਰੂਪ ਦੇ ਵਿੱਚ ਅਬਜ਼ੌਰਬ ਕਰਦੇ ਨੇ, ਸੋਖਦੇ ਨੇ, ਉਹਦੇ ਬਾਰੇ ਗੱਲਬਾਤ ਕਰਾਂਗੇ। ਤਾਂ ਇਹਦੇ 'ਚ ਸਭ ਤੋਂ ਪਹਿਲਾਂ ਤਾਂ ਆਪਾਂ ਇਹਦੀ ਸੋਲਿਊਬਿਲਿਟੀ ਦੀ ਗੱਲ ਕਰਦੇ ਹਾਂ, ਜਾਣੀ ਇਹਦੀ ਘੁਲਣਸ਼ੀਲਤਾ। ਤਾਂ ਜਿਵੇਂ ਅੱਜ ਕੱਲ੍ਹ ਸਰਦੀ ਦਾ ਮੌਸਮ ਹੈ, ਤਾਂ ਇਹ 5 ਡਿਗਰੀ ਸੈਲਸੀਅਸ ਦੇ ਉੱਤੇ 52 ਗ੍ਰਾਮ ਪ੍ਰਤੀ 100 ਮਿਲੀਲੀਟਰ ਦੇ ਵਿੱਚ ਘੁਲਣਸ਼ੀਲ ਹੁੰਦੀ ਹੈ। ਅਤੇ ਜੇ ਅਸੀਂ ਲਗਭਗ ਅੱਧਾ ਕਿੱਲੋ ਪਾ ਰਹੇ ਹਾਂ, ਤਾਂ ਉਹਦੇ ਵਾਸਤੇ ਆਪਾਂ ਨੂੰ 1 ਲੀਟਰ ਦੇ ਵਿੱਚ ਪਹਿਲਾਂ ਤਾਂ ਘੋਲ ਬਣਾਉਣਾ ਪਊਗਾ ਪਾਣੀ ਦੇ ਵਿੱਚ ਘੱਟੋ ਘੱਟ, ਅਤੇ ਜੇ 1 ਕਿੱਲੋ ਲੈ ਰਹੇ ਹਾਂ ਤਾਂ ਉਸ ਲਈ ਆਪਾਂ ਨੂੰ 2 ਲੀਟਰ ਪਾਣੀ ਜਿਹੜਾ ਹੈ ਉਹ ਲਾਉਣਾ ਪਊਗਾ। ਯਾਨੀ ਕਿ ਜਿੰਨਾ ਆਪਣੇ ਕੋਲੇ MANGANESE SULPHATE ਹੈ, ਉਦੋਂ ਦੁੱਗਣਾ ਆਪਾਂ ਪਾਣੀ ਲੈ ਕੇ ਉਹਦੇ ਵਿੱਚ ਉਹਦਾ ਘੋਲ ਤਿਆਰ ਕਰਨਾ ਅਤੇ ਉਸ ਤੋਂ ਬਾਅਦ ਆਪਾਂ ਢੋਲੀਆਂ ਰਾਹੀਂ ਉਹਦਾ ਛਿੜਕਾਅ ਕਰ ਸਕਦੇ ਹਾਂ। ਹੁਣ ਆ ਜਾਈਏ ਵੀ ਕਿਸ ਰੂਪ 'ਚ ਆਪਣੇ ਕੋਲ ਇਹ ਆਉਂਦਾ, ਤਾਂ ਇਹ ਆਪਣੇ ਕੋਲੇ MANGANESE SULPHATE ਦੇ ਰੂਪ ਦੇ ਵਿੱਚ ਆਉਂਦਾ, ਜਿਹਦਾ ਫਾਰਮੂਲਾ ਹੈ MnSO4। Mn manganese ਦਾ ਫਾਰਮੂਲਾ ਹੈ ਅਤੇ ਮੈਂਗਨੀਜ਼ ਇੱਕ ਧਾਤ ਹੈ। ਉਸ ਤੋਂ ਬਾਅਦ ਸਲਫੇਟ ਗਰੁੱਪ ਆਉਂਦਾ SO4, ਜਿਹੜਾ ਕਿ ਨਾਨ ਮੈਟਲ ਯਾਨੀ ਕਿ ਅਧਾਤ ਸਾਡੇ ਕੋਲੇ ਦਾ ਇੱਕ ਸਮੂਹ ਹੈ, ਅਧਾਤਾਂ ਦਾ ਸਮੂਹ ਹੈ। ਅਤੇ ਜਿਵੇਂ ਆਪਣੇ ਕੋਲੇ ਆਮ ਲੂਣ ਹੁੰਦਾ ਸੋਡੀਅਮ ਕਲੋਰਾਈਡ, ਉਸੇ ਤਰੀਕੇ ਦਾ ਇਹ ਵੀ ਇੱਕ ਲੂਣ ਹੈ। ਧਾਤ ਅਤੇ ਅਧਾਤਾਂ ਦਾ ਇੱਕ ਸਲਫੇਟ ਸਮੂਹ ਹੈ, ਉਹਨਾਂ ਦਾ ਇਹ ਇੱਕ ਲੂਣ ਹੈ। ਅਤੇ ਜਿੰਨੇ ਵੀ ਲੂਣ ਹੁੰਦੇ ਨੇ, ਇਹ ਆਮ ਤੌਰ 'ਤੇ ਪਾਣੀ ਦੇ ਵਿੱਚ ਘੁਲਣਸ਼ੀਲ ਹੁੰਦੇ ਨੇ ਅਤੇ ਆਪਾਂ ਇਹਨੂੰ ਪਾਣੀ ਦੇ ਵਿੱਚ ਘੋਲ ਕੇ ਇਹਦੀ ਵਰਤੋਂ ਕਰ ਸਕਦੇ ਹਾਂ। ਹੁਣ ਜਦੋਂ ਆਪਾਂ ਇਹਨੂੰ ਪਾਣੀ ਦੇ ਵਿੱਚ ਘੋਲਦੇ ਹਾਂ, ਤਾਂ ਜਿਵੇਂ ਮੈਂ ਰਿਐਕਸ਼ਨ ਇਹ ਲਿਖੀ ਹੈ, ਤਾਂ ਇਹਦੇ 'ਚ MnSO4 MANGANESE SULPHATE ਹੋ ਗਿਆ, ਇਹ 'ਚ ਆਪਾਂ ਪਾਣੀ ਪਾਇਆ H2O, ਪਾਣੀ ਦਾ ਫਾਰਮੂਲਾ। ਤਾਂ ਪਾਣੀ ਦੇ ਵਿੱਚ ਘੋਲਣ ਉਪਰੰਤ ਇਹ Mn2+, ਜਿਹੜਾ ਕਿ ਇੱਕ ਧਨ ਆਇਨ ਹੈ, ਉਹਦੇ ਵਿੱਚ ਟੁੱਟ ਜਾਂਦਾ ਅਤੇ SO4 ਯਾਨੀ ਕਿ ਰਿਣ ਆਇਨੀ ਅਧਾਤਵਿਕ ਸਮੂਹ ਹੈ, ਇਹ ਜਿਹਾ ਗਰੁੱਪ ਹੈ ਸਲਫੇਟ ਆਇਨ। ਮੈਂਗਨੀਜ਼ ਅੱਡ ਹੋ ਜਾਂਦਾ, ਸਲਫੇਟ ਗਰੁੱਪ ਅੱਡ ਹੋ ਜਾਂਦਾ। ਤਾਂ ਉਸ ਵੱਖ ਹੋਏ ਮੈਂਗਨੀਜ਼ ਦੇ ਧਨ ਆਇਨ ਨੂੰ ਜਿਹੜੇ ਬੂਟੇ ਨੇ ਉਹ ਪੱਤਿਆਂ ਦੇ ਵਿੱਚ ਸਟੋਮੈਟਾ ਰਾਹੀਂ ਸੋਖ ਲੈਂਦੇ ਨੇ ਅਤੇ ਉਸ ਤੋਂ ਬਾਅਦ ਇਹ ਬੂਟੇ ਦੀਆਂ ਵੱਖੋ ਵੱਖ ਕਿਰਿਆਵਾਂ ਜਿਹੜੀਆਂ ਹੈਗੀਆਂ, ਜਿਹਦੇ 'ਚ ਆਪਣੇ ਕੋਲ ਆ ਜਾਂਦੀ ਹੈ ਫੋਟੋਸਿੰਥਸਿਸ ਯਾਨੀ ਕਿ ਪ੍ਰਕਾਸ਼ ਸੰਸਲੇਸ਼ਣ, ਸੈੱਲ ਐਲੋਂਗੇਸ਼ਨ ਹੈ, ਸੈੱਲਾਂ ਦਾ ਵਧਣਾ ਫੁੱਲਣਾ ਹੈ, ਸੈੱਲ ਦੀ ਡਿਵੀਜ਼ਨ ਹੈ, ਉਹ ਸਾਰੇ ਦੇ ਵਿੱਚ ਮੈਂਗਨੀਜ਼ ਮਦਦ ਕਰਦਾ। ਅਗਲੀ ਵੀਡੀਓ ਦੇ ਵਿੱਚ ਜ਼ਿੰਕ ਸਲਫੇਟ ਅਤੇ ਇਸ ਦੇ ਨਾਲ ਹੀ ਮੈਗਨੀਸ਼ੀਅਮ ਸਲਫੇਟ, ਕਿਉਂਕਿ ਦੋਏ ਇਹ ਵੀ ਸਲਫੇਟ ਗਰੁੱਪ ਦੇ ਨਾਲ ਹੀ ਜੁੜੇ ਹੋਏ ਨੇ, ਉਹਨਾਂ ਬਾਰੇ ਗੱਲ ਕਰਾਂਗੇ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ੍ਰੀ ਅਕਾਲ।